ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਬਣਾਉਣ ਲੱਗੇ ਹਾਂ ਕ੍ਰਿਸਪੀ ਆਲੂ ਦੀ ਟਿੱਕੀ। ਅਸੀਂ ਇੱਥੇ ਲੈ ਰਹੇ ਹਾਂ 7 ਤੋਂ 8 ਬੋਇਲਡ ਪੋਟੈਟੋਸ। ਤੁਸੀਂ ਚਾਹੇ ਆਲੂ ਮੈਸ਼ ਵੀ ਕਰ ਸਕਦੇ ਹੋ। ਮੈਂ ਗ੍ਰੇਟ ਕਰ ਰਹੀ ਹਾਂ। ਗ੍ਰੇਟ ਕਰਨ ਨਾਲ ਮਤਲਬ ਵੀ ਇਹਦੇ ਜਿਹੜੀਆਂ ਕੋਈ ਵੀ ਗੱਠਾਂ ਨੇ ਉਹ ਨਹੀਂ ਇਹਦੇ 'ਚ ਪੈਂਦੀਆਂ ਹੈਗੀਆਂ, ਬਣਦੀਆਂ। ਆਪਣੇ ਪੋਟੈਟੋ ਗ੍ਰੇਟ ਹੋ ਚੁੱਕੇ ਨੇ। ਹੁਣ ਆਪਾਂ ਇਹਦੇ 'ਚ ਐਡ ਕਰਾਂਗੇ ਮਸਾਲੇ। ਸਭ ਤੋਂ ਪਹਿਲਾਂ ਆਪਾਂ ਲਵਾਂਗੇ ਨਮਕ, ਥੋੜ੍ਹੀ ਜਿਹੀ ਪਾਵਾਂਗੇ ਆਪਾਂ ਲਾਲ ਮਿਰਚ, ਤੁਸੀਂ ਕਸ਼ਮੀਰੀ ਮਿਰਚ ਵੀ ਪਾ ਸਕਦੇ ਹੋ। ਥੋੜ੍ਹਾ ਜਿਹਾ ਪਾਵਾਂਗੇ ਆਪਾਂ ਗਰਮ ਮਸਾਲਾ, ਥੋੜ੍ਹਾ ਜਿਹਾ ਪਾਵਾਂਗੇ ਆਪਾਂ ਚਾਟ ਮਸਾਲਾ, ਥੋੜ੍ਹਾ ਜਿਹਾ ਆਪਾਂ ਪਾਵਾਂਗੇ ਕੌਰਨਫਲੋਰ। ਇਹ ਮੈਂ ਥੋੜ੍ਹੀ ਜਿਹੀ ਕੁਆਂਟਿਟੀ ਵਿੱਚ ਹੀ ਪਾ ਰਹੀ ਹਾਂ ਕਿਉਂਕਿ ਬਾਅਦ ਵਿੱਚ ਟਿੱਕੀ ਬਣਨ ਤੋਂ ਬਾਅਦ ਫਿਰ ਉਹਨੂੰ ਮੈਂ ਕੋਟ ਵੀ ਕਰੂੰਗੀ, ਇਸ ਕਰਕੇ। ਥੋੜ੍ਹਾ ਜਿਹਾ ਐਡ ਕਰ ਰਹੀ ਹਾਂ ਧਨੀਆ। ਤੁਸੀਂ ਚਾਹੇ ਇਹਦੇ 'ਚ ਪੁਦੀਨਾ ਵੀ ਥੋੜ੍ਹਾ ਜਿਹਾ ਐਡ ਕਰ ਸਕਦੇ ਹੋ ਅਗਰ ਤੁਹਾਡੇ ਕੋਲ ਧਨੀਆ ਨਹੀਂ ਹੈ। ਹੁਣ ਆਪਾਂ ਇਹ ਸਾਰੇ ਮਿਕਸਚਰ ਨੂੰ ਮਿਕਸ ਕਰ ਲੈਣਾ ਸਾਰੇ ਨੂੰ। ਹੁਣ ਆਪਾਂ ਥੋੜ੍ਹਾ ਥੋੜ੍ਹੇ ਪੇੜੇ ਲੈ ਕੇ ਇਹਦੀ ਟਿੱਕੀ ਬਣਾਵਾਂਗੇ। ਬਿਲਕੁਲ ਇਸ ਤਰ੍ਹਾਂ ਕਰਕੇ ਇਹਦੀ ਗੋਲ ਗੋਲ ਸ਼ੇਪ ਲੈ ਲੈਣੀ ਹੈ।
ਹੁਣ ਇਹਨੂੰ ਆਪਾਂ ਕੌਰਨਫਲੋਰ ਦੇ ਵਿੱਚ ਥੋੜ੍ਹਾ ਜਿਹਾ ਆਪਾਂ ਇਹਦੇ ਉੱਪਰ ਥੋੜ੍ਹਾ ਜਿਹਾ ਕੌਰਨਫਲੋਰ ਲਗਾ ਲੈਣਾ। ਕੌਰਨਫਲੋਰ ਲਗਾਉਣ ਦੇ ਨਾਲ ਜਿਹੜੀ ਟਿੱਕੀ ਹੈ ਉਹ ਥੋੜ੍ਹੀ ਕ੍ਰਿਸਪੀ ਬਣ ਜਾਏਗੀ। ਕੌਰਨਫਲੋਰ ਦੀ ਜਗ੍ਹਾ ਤੁਸੀਂ ਰਾਈਸ ਫਲੋਰ ਵੀ ਯੂਜ਼ ਕਰ ਸਕਦੇ ਹੋ। ਸਾਡੀ ਇਹ ਯੰਮੀ ਟਿੱਕੀ ਬਣ ਕੇ ਤਿਆਰ ਹੋ ਚੁੱਕੀ ਹੈ। ਤੁਸੀਂ ਵੀ ਚਾਹ ਦੇ ਨਾਲ ਇੱਦਾਂ ਹੀ ਟਿੱਕੀ ਘਰੇ ਬਣਾ ਸਕਦੇ ਹੋ। ਹੋਪ ਸੋ ਤੁਹਾਨੂੰ ਅੱਜ ਦੀ ਜਿਹੜੀ ਰੈਸਪੀ ਹੈ ਉਹ ਪਸੰਦ ਆਈ ਹੋਵੇਗੀ। ਮਿਲਾਂਗੇ ਤੁਹਾਨੂੰ ਅਗਲੀ ਰੈਸਪੀ ਦੇ ਵਿੱਚ ਇੱਕ ਨਵੀਂ ਵੀਡੀਓ ਦੇ ਨਾਲ, ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਤਦ ਤੱਕ ਲਈ ਧੰਨਵਾਦ ਜੀ, ਸਤਿ ਸ਼੍ਰੀ ਅਕਾਲ।